ਕੀ ਗੱਲ, ਪਰੇਸ਼ਾਨ ਜਿਹੇ ਲੱਗ ਰਹੇ ਹੋ?
ਕੁਛ ਨਹੀਂ ਯਾਰ, ਸਾਰੇ ਖਰਚੇ ਇੱਕੇ ਦਮ ਆਣ ਪੈਂਦੇ ਆ।
ਕੀ ਹੋ ਗਿਆ?
ਹੋਣਾ ਕੀ ਹੈ, ਭਾਂਜੀ ਦਾ ਵਿਆਹ ਆ ਗਿਆ। ਭੈਣ ਦਾ ਫੋਨ ਸੀ ਵੀ ਘੱਟੋ ਘੱਟ ਦੋ ਲੱਖ ਰੁਪਈਆ ਨਾਨਕੀ ਸ਼ੱਕ ਦਾ ਤਿਆਰ ਰੱਖੋ। ਉਧਰ ਪਰਸੋਂ ਗੱਡੀ ਖਰਾਬ ਹੋ ਗਈ, ਲਾਡੀ ਨੇ ਐਡਾ ਵੱਡਾ ਉਹਦਾ ਬਿੱਲ ਬਣਾਤਾ। ਬੱਚਿਆਂ ਦੀ ਤਿੰਨ ਮਹੀਨੇ ਦੀ ਐਡਵਾਂਸ ਫੀਸ ਜਮ੍ਹਾਂ ਕਰਾਉਣ ਵਾਲੀ ਪਈ ਹੈ, ਉਧਰੋਂ ਕਣਕ ਬੀਜਣ ਵਾਲੀ ਪਈ ਹੈ। ਘੱਟੋ ਘੱਟ ਲੱਖ ਡੂਢ ਲੱਖ ਰੁਪਈਆ ਕਣਕ ਬੀਜਣ ਤੇ ਲੱਗ ਜਾਣਾ। ਜਿਨ੍ਹਾਂ ਤੋਂ ਪੈਸੇ ਲੈਣੇ ਆ ਉਹ ਆਪਣਾ ਫੋਨ ਨਹੀਂ ਚੱਕਦੇ। ਹੁਣ ਮੈਨੂੰ ਸਮਝ ਨਹੀਂ ਲੱਗਦੀ ਇਹ ਇਹੋ ਜਿਹੇ ਹਾਲਾਤਾਂ 'ਚ ਕੀ ਕਰਾਂ। ਚੱਲ ਛੱਡ ਯਾਰ, ਇਹ ਤਾਂ ਲਾਹੇ ਟੋਟੇ ਚੱਲਦੇ ਹੀ ਰਹਿਣੇ। ਤੇਰਾ ਜਨਮ ਦਿਨ ਆ ਰਿਹਾ, ਦੱਸ ਤੈਨੂੰ ਕੀ ਚਾਹੀਦਾ?
ਨਹੀਂ ਜੀ, ਪਹਿਲਾਂ ਹੀ ਇੰਨੀ ਖਰਚਿਆਂ ਦੀ ਥਾਂ ਬਣੀ ਹੋਈ ਹੈ, ਮੈਨੂੰ ਕੁਝ ਨਹੀਂ ਚਾਹੀਦਾ। ਆਪਾਂ ਅਗਲੇ ਸਾਲ ਮਨਾ ਲਾਂਗੇ ਮੇਰਾ ਜਨਮ ਦਿਨ। ਬਸ ਆਹੀ ਸੁਣਨਾ ਚਾਹੁੰਦੇ ਸੀ ਨਾ? ਸਭ ਸਮਝਦੀ ਹਾਂ ਮੈਂ ਤੁਹਾਡੀ ਨੌਟੰਕੀ। ਜਦੋਂ ਦਾ ਆਪਣਾ ਵਿਆਹ ਹੋਇਆ ਨਾ, ਉਦੋਂ ਦੀ ਆਹ ਸਕੀਮ ਚੱਲੀ ਆਉਂਦੀ ਹੈ। ਹਰ ਸਾਲ ਮੇਰੇ ਜਨਮ ਦਿਨ ਤੋਂ ਹਫ਼ਤਾ ਪਹਿਲਾਂ ਤੋਂ ਤੁਹਾਡੇ ਲੱਛਣ ਸ਼ੁਰੂ ਹੋ ਜਾਂਦੇ ਆ, ਐਤਕੀ ਆਹ ਖਰਚੇ ਆ ਗਏ, ਐਤਕੀ ਉੱਥੋਂ ਨਹੀਂ ਪੈਸੇ ਮਿਲੇ। ਜਦੋਂ ਨਵਾਂ ਨਵਾਂ ਵਿਆਹ ਹੋਇਆ ਸੀ ਨਾ, ਤਾਂ ਮੈਨੂੰ ਲੱਗਦਾ ਸੀ ਵੀ ਸ਼ਾਇਦ ਸੱਚੀ ਖਰਚੇ ਵਧੇ ਹੋਣੇ ਆ, ਚਲ ਨਹੀਂ ਲੈਂਦੀ ਮੈਂ ਕੋਈ ਨਵੀਂ ਚੀਜ਼। ਪਰ ਨਹੀਂ, ਇਹ ਨਾ ਤੁਹਾਡੀ ਸਾਲਾਨਾ ਸਕੀਮ ਦਾ ਹਿੱਸਾ ਹੁੰਦਾ ਹੈ। ਤੇ ਜਦੋਂ ਮੇਰਾ ਜਨਮ ਦਿਨ ਲੰਘ ਜਾਂਦਾ ਹੈ, ਮਗਰੋਂ ਸਾਰਾ ਕੁਝ ਸੈੱਟ ਹੋ ਜਾਂਦਾ ਹੈ।
ਓ ਯਾਰ ਤੂੰ ਸਮਝਦੀ ਨਹੀਂ ਨੀਰੂ, ਉਹ ਗੱਲ ਨਹੀਂ ਆ।
ਦੱਸੋ ਫਿਰ ਕੀ ਗੱਲ ਆ? ਬੋਲੋ ਬੋਲੋ ਬੋਲੋ।
ਯਾਰ ਐਤਕੀ ਸੱਚੀ ਆਪਣਾ ਹੱਥ ਬਹੁਤ ਤੰਗ ਆ, ਇਸ ਲਈ ਮੈਂ ਕਹਿ-
ਪਿਛਲੇ ਵੀਹ ਸਾਲਾਂ ਤੋਂ ਨਾ ਇਹਨਾਂ ਦਿਨਾਂ ਦੇ ਵਿੱਚ ਤੁਹਾਡਾ ਹੱਥ ਟਾਈਟ ਹੀ ਹੁੰਦਾ ਹੈ। ਬਾਕੀ ਸਾਰਾ ਸਾਲ ਫੇਰ ਤਾਂ ਕਦੇ ਨਹੀਂ ਸਿਰ ਫੜ ਕੇ ਬੈਠੇ। ਆਪਦੇ ਜਨਮ ਦਿਨ ਤੇ ਤਾਂ ਤੁਹਾਨੂੰ ਇਹ ਵੀ ਯਾਦ ਆ ਜਾਂਦਾ ਕਿ ਤੁਹਾਡਾ ਫੋਨ ਬਦਲਣ ਵਾਲਾ, ਉਦੋਂ ਤਾਂ ਝੱਟ ਦੇ ਨੇ ਲੱਖ ਡੇਢ ਲੱਖ ਰੁਪਇਆ ਫੋਨ ਤੇ ਹੀ ਫੂਕ ਦਿੰਦੇ ਹੋ।
ਦੇਖ ਨੀਰੂ, ਇਹ ਤਾਂ ਧੱਕਾ। ਜਦੋਂ ਮੈਂ ਫੋਨ ਬਦਲਦਾ ਉਦੋਂ ਤੇਰਾ ਵੀ ਫੋਨ ਚੇਂਜ ਹੁੰਦਾ ਕਿ ਨਹੀਂ?
ਸੁਆਹ ਸੱਤਾ ਚੁੱਲ੍ਹਿਆਂ ਦੀ, ਕਦੀ ਮੈਨੂੰ ਬ੍ਰਾਂਡ ਨਿਊ ਫੋਨ ਲੈ ਕੇ ਦਿੱਤਾ ਹੈ? ਹਰ ਸਾਲ ਆਪ ਨਵਾਂ ਫੋਨ ਲੈ ਲੈਂਦੇ ਹੋ ਤੇ ਮੈਨੂੰ ਮੈਨੂੰ ਆਪਣਾ ਪੁਰਾਣਾ ਮੱਥੇ ਮੜ੍ਹ ਦਿੰਦੇ ਹੋ। ਆਪਣੇ ਵਿਚਾਰ ਕਿੱਥੋਂ ਮਿਲਣੇ ਆ? ਆਪਣੇ ਤਾਂ ਫੋਨਾਂ ਦੇ ਵਿੱਚ ਵੀ ਪੰਜ ਜਨਰੇਸ਼ਨਾਂ ਦਾ ਫਰਕ ਹੈ। ਤੁਹਾਡੇ ਕੋਲ ਆਈਫੋਨ ਸਤਾਰਾਂ ਤੇ ਮੇਰੇ ਕੋਲ ਬਾਰਾਂ। ਇੱਥੋਂ ਹੀ ਅੰਦਾਜ਼ਾ ਲਾ ਲਓ ਵੀ ਤੁਸੀਂ ਮੇਰੇ ਨਾਲ ਕਿੰਨਾ ਵਿਤਕਰਾ ਕਰਦੇ ਹੋ। ਹਰ ਸਾਲ ਆਖਣਗੇ ਅਖੇ ਨਾ ਮੇਰਾ ਫੋਨ ਚੰਗੀ ਤਰ੍ਹਾਂ ਕੰਮ ਨਹੀਂ ਕਰਦਾ, ਤੇ ਜਦੋਂ ਉਹ ਫੋਨ ਮੈਨੂੰ ਦੇਣਾ ਹੁੰਦਾ ਹੈ, ਉਦੋਂ ਉਹਦੀਆਂ ਸਿਫਤਾਂ ਕਰਨ ਲੱਗ ਜਾਂਦੇ ਹੋ। ਇਸੇ ਨੂੰ ਕਹਿੰਦੇ ਆ ਮਰਦ ਪ੍ਰਧਾਨ ਸਮਾਜ।
ਨਾ ਇਹਦੇ ਚ ਮਰਦ ਪ੍ਰਧਾਨ ਸਮਾਜ ਵਾਲੀ ਕਿਹੜੀ ਗੱਲ ਆ ਗਈ?
ਮਰਦ ਪ੍ਰਧਾਨ ਨਹੀਂ ਤੇ ਹੋਰ ਕੀ ਹੈ? ਸਭ ਸੁੱਖ ਸਹੂਲਤਾਂ ਤੁਹਾਨੂੰ ਬੰਦਿਆਂ ਨੂੰ ਚਾਹੀਦੀਆਂ ਨੇ ਤੇ ਜਨਾਨੀਆਂ ਉਹ ਤਾਂ ਘਰੇ ਰੋਟੀ ਟੁੱਕ ਤੇ ਜਵਾਕ ਜੱਲਾ ਸਾਂਭਣ ਦੇ ਲਈ ਹੈ। ਫ੍ਰੀ ਦੀਆਂ ਨੌਕਰਾਣੀਆਂ ਮਿਲੀਆਂ ਨੇ ਤੁਹਾਨੂੰ।